ਸਤਿ ਸ਼੍ਰੀ ਅਕਾਲ ਜੀ, ਮੈਂ ਏਕਮ ਵੜਿੰਗ, ਤੁਹਾਡੇ ਸਾਰਿਆਂ ਦੀ ਬੇਟੀ, ਤੁਹਾਨੂੰ ਇੱਕ ਬੇਨਤੀ ਕਰਦੀ ਹਾਂ ਕਿ ਇਸ ਵਾਰ ਮੇਰੇ ਮੰਮਾ ਅੰਮ੍ਰਿਤਾ ਵੜਿੰਗ ਨੂੰ ਗਿੱਦੜਬਾਹਾ ਤੋਂ ਜਿਤਾ ਕੇ ਅਸੈਂਬਲੀ ਭੇਜੋ। ਪਹਿਲੀ ਵਾਰ ਕਿਸੇ ਔਰਤ ਨੂੰ ਗਿੱਦੜਬਾਹਾ ਤੋਂ ਟਿਕਟ ਮਿਲੀ ਹੈ। ਆਪਦਾ ਪੂਰਾ ਸਹਿਯੋਗ ਦਿਓ ਤੇ ਪਾਰਟੀਵਾਦ ਤੋਂ ਉੱਠ ਕੇ ਮੇਰੀ ਮੰਮਾ ਦਾ ਸਪੋਰਟ ਦਿਓ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ 20 ਤਰੀਕ ਨੂੰ ਜਦੋਂ ਤੁਸੀਂ ਸਾਰੇ ਵੋਟਾਂ ਪਾਉਣ ਜਾਓਗੇ, ਪਹਿਲੇ ਨੰਬਰ ਵਾਲਾ ਬਟਨ, ਚੋਣ ਨਿਸ਼ਾਨ ਪੰਜੇ ਦਾ ਬਟਨ ਦਬਾ ਕੇ ਮੇਰੀ ਮੰਮਾ ਨੂੰ ਇੱਥੋਂ ਜਿਤਾ ਕੇ ਭੇਜਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਏਕਮ ਵੜਿੰਗ, ਤੁਹਾਡੇ ਸਾਰਿਆਂ ਦੀ ਬੇਟੀ, ਤੁਹਾਨੂੰ ਇੱਕ ਬੇਨਤੀ ਕਰਦੀ ਹਾਂ ਕਿ ਇਸ ਵਾਰ ਮੇਰੇ ਮੰਮਾ ਅੰਮ੍ਰਿਤਾ ਵੜਿੰਗ ਨੂੰ ਗਿੱਦੜਬਾਹਾ ਤੋਂ ਜਿਤਾ ਕੇ ਅਸੈਂਬਲੀ ਭੇਜੋ। ਪਹਿਲੀ ਵਾਰ ਕਿਸੇ ਔਰਤ ਨੂੰ ਗਿੱਦੜਬਾਹਾ ਤੋਂ ਟਿਕਟ ਮਿਲੀ ਹੈ। ਆਪਦਾ ਪੂਰਾ ਸਹਿਯੋਗ ਦਿਓ ਤੇ ਪਾਰਟੀਵਾਦ ਤੋਂ ਉੱਠ ਕੇ ਮੇਰੀ ਮੰਮਾ ਦਾ ਸਪੋਰਟ ਦਿਓ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ 20 ਤਰੀਕ ਨੂੰ ਜਦੋਂ ਤੁਸੀਂ ਸਾਰੇ ਵੋਟਾਂ ਪਾਉਣ ਜਾਓਗੇ, ਪਹਿਲੇ ਨੰਬਰ ਵਾਲਾ ਬਟਨ, ਚੋਣ ਨਿਸ਼ਾਨ ਪੰਜੇ ਦਾ ਬਟਨ ਦਬਾ ਕੇ ਮੇਰੀ ਮੰਮਾ ਨੂੰ ਇੱਥੋਂ ਜਿਤਾ ਕੇ ਭੇਜਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਏਕਮ ਵੜਿੰਗ, ਤੁਹਾਡੇ ਸਾਰਿਆਂ ਦੀ ਬੇਟੀ, ਤੁਹਾਨੂੰ ਇੱਕ ਬੇਨਤੀ ਕਰਦੀ ਹਾਂ ਕਿ ਇਸ ਵਾਰ ਮੇਰੇ ਮੰਮਾ ਅੰਮ੍ਰਿਤਾ ਵੜਿੰਗ ਨੂੰ ਗਿੱਦੜਬਾਹਾ ਤੋਂ ਜਿਤਾ ਕੇ ਅਸੈਂਬਲੀ ਭੇਜੋ। ਪਹਿਲੀ ਵਾਰ ਕਿਸੇ ਔਰਤ ਨੂੰ ਗਿੱਦੜਬਾਹਾ ਤੋਂ ਟਿਕਟ ਮਿਲੀ ਹੈ। ਆਪਦਾ ਪੂਰਾ ਸਹਿਯੋਗ ਦਿਓ ਤੇ ਪਾਰਟੀਵਾਦ ਤੋਂ ਉੱਠ ਕੇ ਮੇਰੀ ਮੰਮਾ ਦਾ ਸਪੋਰਟ ਦਿਓ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ 20 ਤਰੀਕ ਨੂੰ ਜਦੋਂ ਤੁਸੀਂ ਸਾਰੇ ਵੋਟਾਂ ਪਾਉਣ ਜਾਓਗੇ, ਪਹਿਲੇ ਨੰਬਰ ਵਾਲਾ ਬਟਨ, ਚੋਣ ਨਿਸ਼ਾਨ ਪੰਜੇ ਦਾ ਬਟਨ ਦਬਾ ਕੇ ਮੇਰੀ ਮੰਮਾ ਨੂੰ ਇੱਥੋਂ ਜਿਤਾ ਕੇ ਭੇਜਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।